ਜਿਹੜੇ ਅਸਰੇ ਮਤ ਸੋਨੇ ਰਜਾਣਾ ਨੇ ਔਰ ਆਈ ਫੋਨ ਪਿੱਛੇ ਕਰ ਰਹੇ ਟ੍ਰੇਨ ਗੱਲ ਤਿੰਨ ਸਿੱਟਾਂ ਹੋਂ ਤੱਕ ਪ੍ਰੋਗਰੈਸੀਆਂ ਜਿਹੜੀਆਂ ਨਹੀਂ ਸਿੱਖੀਆਂ। ਉਹ ਕਿਨੂੰ ਸਰਟੀਫਿਕੇਸ਼ਨ ਜਿਹੜੀ ਆ ਉਹਰੇ ਚੋਂ ਦੇਣੀ ਰਹੇਗੀ ਇਹਨੂੰ ਅਸੀਂ ਦੁਆਰੇ ਵੀ ਫੌਂਟਿੰਗ ਕਰਾਉਣੀ ਹੈ ਜਾਂ ਇਹ ਦੇਖਣਾ ਹੈ ਜੀ ਚੈੱਕ ਕਰਦੇ ਹਾਂ। ਸੋ ਮੈਨੂੰ ਲੱਗਦਾ ਜਿਹੜਾ ਜਿਸਕੋ ਵੀ ਸਰਟੀਫਿਕੇਸ਼ਨ ਦੇ ਦੇਣਾ ਚਾਹੀਦਾ ਹੈ ਜਿਹੜਾ ਕੋਈ ਦੋ ਬੋਟਾਂ ਦੇ ਜਿੱਤਿਆ ਜਾਂ ਇੱਕ ਫੂਰ ਤੇ ਜਿੱਤਿਆ ਉਹ ਮਰੀ ਚ ਤਾਂ ਫਰਕ ਓ ਨਕਦਾ ਬੰਦਾ ਰੀਕਾਉਂਟਿੰਗ ਫਿੜਾ ਰਿਹਾ ਜਿਹੜਾ 655 ਤੇ 17 ਤੇ ਚੁਟ ਗਿਆ ਉਹ ਅਨਾਉਂਸ ਕਰਨਾ ਚਾਹੀਦਾ ਹੈ ਇਸੇ ਕਰਕੇ ਮੈਂ ਇਹ ਸਾਥ ਨੂੰ ਮਿਲਾ ਕੇ ਕਿਉਂਕਿ ਇਸ ਟੀਮ ਤੇ ਤਾਂ ਸਾਡੇ ਕੋਲੋਂ ਕਿਸੇ ਤਰੀਕੇ ਨਾਲ ਕੋਈ ਵਿਸ਼ਵਾਸ ਨਹੀਂ ਹੈ ਜਿਸ ਪ੍ਰਕਾਰ ਸਰਪੰਚੀ ਦੇ ਚੋਣ ਦੇ ਵਿੱਚ ਹੋਇਆ ਸਭ ਨੇ ਆਪ ਦੇਖਿਆ 23 ਰੁਪਏ ਚੋੜਾਈ ਦਿੱਤੇ ਗਏ ਕਹਿੰਦੇ ਕਾਗਜ਼ਾਂ ਬਖ ਪੈਲੇ ਨੇ ਸੋ سونے ਰੁਝਾਵ ਹੈ ਔਰ ਮੈਨੂੰ ਲੱਗਦਾ ਕਿ ਕਾਫੀ ਜਿਹੜੀਆਂ ਗੱਲਾਂ ਜੇ ਮੈਂ ਟੋਟਲ ਕੈਲਕੂਲੇਸ਼ਨ ਦੇਖਾਂ ਕਿੱਥੇ ਰਹੀ ਦੀ ਜਿਹੜੀ ਆ ਸੰਸਦਭਾ ਬਾਈਲ ਇਕਸ਼ਨ ਬਾਈਰ ਚ ਆਪੇ ਹਾਰੇ ਸੀ ਤੇ ਜੇ ਮੈਂ ਉਹ ਸਾਰਾ ਨਜ਼ਰ ਆਵਾਂ ਤਾਂ ਉਹ ਜਿਹੜੇ ਰੁਝਾਨ ਹੈ ਜੇ ਕਿੰਨਾ ਦੀ ਕੈਲਕੂਲੇਸ਼ਨ ਆਵਾਂਗੇ ਤਾਂ ਵੋਟ ਜਿਹੜੀ ਆ ਉਹ ਕਾਂਗਰਸ ਪਾਰਟੀ ਦੀ ਵਧ ਦਿਖ ਰਹੀ ਹੈ ਹਾਂ ਕਿਤੇ ਅਸੀਂ ਦੂਜੇ ਵੀ ਹੋਵਾਂਗੇ ਕਿ ਸਵੇ ਇੱਕ ਅੱਦੇ ਪਿੰਡ ਚ ਹੋਰ ਲਾਰਸੀ ਹੋਵਾਂਗੇ ਲੇਕਿਨ ਫਸਮੇ ਮੁਕਾਬਲੇ ਹੈ ਜਿਵੇਂ ਸਤਾਤਰ ਪਾਰਟੀ 3 4 ਥਾਵਾਂ ਦਾ ਮੈਨੂੰ ਹੁਣੇ ਪਤਾ ਲੱਗਿਆ ਜਿਵੇਂ ਪਿਉਰੀ ਅਨਾਉਂਸ ਹੋਈ ਹੈ 3ਜੇ ਨੰਬਰ ਤੇ ਹਾਂ ਜਿਵੇਂ ਮੰਲਣ ਅਨਾਉਂਸ ਹੋਈ ਹੈ 3ਜੇ ਨੰਬਰ ਤੇ ਹੈ ਰਕੀਬ ਜੀ 15 ਬ 1500 ਵੋਟ ਪਿੱਛੇ ਉਹ ਸਾਲ ਪੰਜਾਬ ਨੂੰ ਕਿਵੇਂ ਦੇਖਦੇ ਹੋ ਓਵਰ ਆਲ ਪੰਜਾਬ ਦੀ ਵੀ ਬਹੁਤ ਚੰਗੀ ਪਰਫਾਰਮੈਂਸ ਜਿਹੜੀ ਹੁੰਦੀ ਹੈ ਉਹ ਠੀਕ ਹੈ ਜਿਸ ਪ੍ਰਕਾਰ ਆਮ ਤੌਰ ਤੇ ਜਿਹੜੇ ਨੀਤੀਜੇ ਬਲੌਕ ਸੰਪਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਹੁੰਦੇ ਆ ਤੁਸੀਂ ਜੇ ਮਗਲੀਆਂ ਚੋਣਾਂ ਇੱਥੋਂ ਦੇਖ ਲੂ ਤਾਂ ਸਾਰੀਆਂ ਜਿਨ੍ਹਾਂ ਪਿੱਛੇ ਦਲ ਸੀ ਜਿੱਤੇ ਸੀ ਬਲੌਕ ਸੰਪਤੀਸ ਅਸੀਂ ਜਿੱਤੇ ਸੀ ਇੱਕ ਦੋ ਅਸੀਂ ਦੇਖਾਂਗੇ ਅਦਰਵਾਈ ਸਾਕੀਆਂ ਸੀ ਜਿੱਤ ਕੇ ਸੀ ਸਰਕਾਰਾਂ ਜਿੱਤੀ ਜਾਂਦੀਆਂ ਆ ਮੂਵਮੈਂਟ ਟੌਰ ਤੇ ਧੱਕੇ ਦੇ ਬਾਅਦ ਫਰਾਸਤੀ ਦੇ ਬਾਅਦ ਉਹ ਡਵੈਲਪ ਪੇਪਰਾਂ ਦੀ ਜਿਹੜੀ ਚਰਚਾ ਸੀ 2261 ਪੇਪਰ ਤੇਰਾ ਆ ਗਿਆ ਹੈ ਪਾਤੀ ਹੈ ਕਈ ਵੈਲਟ ਪੇਪਰ ਕਈ ਮੀਡੀਆ ਵਾਲੇ ਨੇ ਪਹਿਲਾਂ ਵੀ ਵਿਖਾਏ ਕਿ ਉਹ ਮਾਰਕੀਟ 'ਚ ਆ ਗਏ ਸੀ ਉਹਨਾਂ ਤਮਾਮ ਚਰਚਾਵਾਂ ਦੇ ਬਾਅਦ ਹਾ ਸੂਣਾ ਸਾਨੂੰ ਕੰਮ ਲੱਗੇ ਹੈ ਵਾਈ ਕਿਉਂ ਕਿਰਪਾ ਕਰੇ ਹੁਣ ਜੇ ਗਿਣਤੀ-ਮਿੰਤੀ ਦੇ ਵਿੱਚ ਕਿਉਂਕਿ ਦੇਰੀ ਬੜੀ ਕਰ ਰਹੇ ਰਾਤ ਦੇ 12 ਇੱਕ ਵਜੇ ਹਨ ਕਿ ਇਸ ਆਦ ਨਾਲ ਕੋ ਕਈਆਂ ਰਿਜ਼ਲਟ ਬਦਲੇ ਜਾਂਦੇ ਆ ਮੌਕੇ ਤੇ ਅਕਾਲੀ ਦਲ ਦੀ ਪਰਫਾਰਮੈਂਸ ਨੂੰ ਕਿਵੇਂ ਦੇਖਦੇ ਹੋ ਡਾਇਨਾਸੌਰ ਫੇਰ ਆਗੇ ਕਹਿੰਦੇ ਇਹ ਡਾਇਨਾ ਡੁਮਿਨਾਸੌਰ ਜਿਹੜੇ ਆਗੇ ਜਾਂ ਨਹੀਂ ਆਗੇ ਮੈਂ ਕਹਿ ਰਿਹਾ ਮਾਫੀਆ ਗਲਤੀਆ ਗਲਤੀ ਕਰੂੰਗਾ ਹਾਂ ਜੇ ਅਗਰ ਅਕਾਲੀ ਦਲ ਪਰਫਾਰਮ ਠੀਕ ਕਰੇਗਾ ਤਾਂ ਇਹ ਸਾਡੇ ਹਿਸੇ ਬਿਹਤਰੀਨ ਹੈ ਹਾਂ ਤੁਸੀਂ ਦੇਖੋ ਜੇ ਅਕਾਲੀ ਦਲ ਪਰਫਾਰਮ ਕਰਦਾ ਗਿੱਧੜ ਵਿੱਚ ਜੇ ਇਹ ਅਕਾਲੀ ਦਲ ਆਪਣਾ ਚੋਣ ਚਿੰਨ੍ਹ ਤੇ ਬੱਧਾ ਲੜਾਉਂਦਾ ਤਾਂ ਕਾਂਗਰਸ ਅਸੀਂ ਬਾਏ ਇਲੈਕਸ਼ਨ ਵੀ ਇੱਥੇ ਜਿੱਤੇ ਹੋਇਆ ਕੀ ਕੀ ਅਕਾਲੀ ਦਲ ਨੇ ਆਪਣਾ ਸਿੰਗਲ ਤੇ ਬੰਦਾ ਹੋਈ ਨਹੀਂ ਸੀ ਅੱਜ ਮਲੰਦ ਦੇ ਹਾਲਾਤ ਕੀ ਹੋਏ ਜਿੱਥੇ ਅਸੀਂ 1500 ਵੋਟ ਘਟਗੇ ਸੀ ਉੱਥੇ ਅੱਜ 1500 ਵੋਟ ਅਕਾਲੀ ਦਲ ਘਟ ਗਿਆ ਸੋ ਕਹਿਣ ਦਾ ਮਤਲਬ ਹੈ ਜੇ ਅਕਾਲੀ ਦਲ ਮੁਕਸਰ ਚ ਪਰਫਾਰਮ ਨਹੀਂ ਕਰੇਗਾ ਜਿੱਥੇ ਉਹਨਾਂ ਦਾ ਗ੍ਰਹਿ ਖੇਤਰ ਹੈ ਔਰ 50 ਸਾਲਾਂ ਦਾ ਗੜ ਰਿਹਾ ਨੰਬੀ ਮੁਕਸਰ ਮਲੋਟ ਗਿੱਦੜਵਾ ਫਿਰ ਹੋਰ ਕਿੱਥੇ ਪਰਫਾਰਮ ਕਰੇਗਾ ਸੋ ਫੋਰ ਐਸ ਟੂ ਬੀ ਵੈਰੀ ਔਨੈਸਟ ਸਾਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਪਰਫਾਰਮ ਕਰੇ ਜਮਾਂ ਮਰਿਆ ਤੇ ਕਿ ਇੱਕ ਸੀਟ ਨਾਲ ਆ ਕੇ ਚਾਰ ਸੀਟਾਂ ਕਾਲੀ ਕਰ ਦਿੱਤੀਆਂ ਸੀਗਾ ਬਾਏ ਇਲੈਕਸ਼ਨ ਚ ਲੜਾਈ ਸੋ ਇੱਕ ਸੀਟ ਤਰਨ ਕਰਨ ਤੇ ਜਾਂ ਬਲਾਕ ਸੰਪਤੀ ਦਾ ਜਿੱਤਨ ਨਾਲ ਵੀ ਕਹਿ ਸਕਦੇ ਡਾਇਨਾਸੌਰ ਆ ਗਿਆ ਜਨ ਕਿ 15 ਦਿਨਾਂ ਦਾ ਰੁਝਾਨ ਬਦਲ ਜਾਂਦਾ ਸੋ ਪਰ ਮਾਤਾ ਦਾ ਪਰਫਾਰਮ ਕਰਨਾ ਕਾਂਗਰਸ ਪਾਰਟੀ ਦਾ ਸਭ ਤੋਂ ਵਧੀਆ ਹੈ ਸੁਖਵੀਰ ਦੇ ਐਲਾਨ ਕਰਨ ਦਾ ਕਿਦਦਰਬਾਦ ਅਨਾਉਂਸ ਕਰਨਾ ਫਰਕ ਬੇਸ ਦੀਦਾ ਗਿੱਦਰਬਾਦ ਉਹਨੇ ਕੌਂਸਲੈਂਟ ਵੀ ਕਰਦਾ ਸੀ ਪਰ ਐਲਾਨ ਵਾਪਸ ਲੈ ਕੇ ਮੈਨੂੰ ਮੈਂ ਤੁਹਾਨੂੰ ਕਹਿਣਾ ਕਿ ਉਹ ਤੁਸੀਂ ਤੁਸੀਂ ਦੇ ਸੈਵੀ ਉਹਨਾਂ ਨੇ ਆਪਣਾ ਪ੍ਰੈਸ ਕਾਉਂਟ ਦਾ ਵਾਪਸ ਲੈ ਲਿਆ ਸੀ ਪਰ ਮੈਂ ਤਾਂ ਫਕਰ ਹੂੰ ਤਾਂ ਉਹਨਾਂ ਨੇ ਆਪ ਮੈਦਾਨ ਕੀਤਾ ਉਹ ਵੀ ਮਜ਼ਾਕੀਆ ਤੌਰ ਤੇ ਪ੍ਰੈਸ ਕਾਉਂਟ ਵਾਪਸ ਲੈ ਲਿਆ ਜਦੋਂ ਮੈਂ ਕਹਿੰਦਾ ਸੀ ਸੁਬੀਰ ਜੀ ਜਾਏ ਉਹਨਾਂ ਤੁਸੀਂ ਆਪ ਲੜਿਓ ਫਿਰ ਮੇਰੀ ਸਾਈਕਸ ਵੀ ਲੜੂਗੀ ਜੇ ਤੁਸੀਂ ਲੜੇ ਤਾਂ ਮੈਂ ਲੜੂ ਹੁਣ ਵੀ ਤੁਹਾਡਾ ਉਹੀ ਡਿਸੀਜਨ ਹੈ ਕਿ ਜੀ 100% ਕਦੇ ਰਾਜਾ ਵਿੜਿੰਗ ਮੈਦਾਨ ਛੱਡ ਕੇ ਭੱਜਿਆ ਹੈ ਰਾਜਾ ਵਿੜਿੰਗ ਤਾਂ ਹਮੇਸ਼ਾ ਵੱਜ ਦੇ ਵੱਜ ਮੈਦਾਨ ਛੱਡ ਲੜਿਆ ਕੋਈ ਚਾਰ ਪੰਜ ਆਰੀ ਜਿੱਤਿਆ ਪਹਿਲਵਾਨ ਇੱਕ ਅੱਧੀ ਅੱਧੀ ਡਿੱਗ ਪਏ ਉਹ ਵੀ ਮਾਇ ਇਲੈਕਸ਼ਨ ਚ ਮੈਦਾਨ ਛੱਡ ਕੇ 도ੜੀ ਮੇਸ਼ਾ ਪਰ ਆਈ ਥਿੰਕ ਇਹ ਜਿਹੜੇ ਚੋਣ ਹੁੰਦੇ ਆ ਇੱਕ ਤਰਫਾ ਸਰਕਾਰ ਦਾ ਚੋਣ ਲੇਕਿਨ ਫਿਰ ਵੀ ਵੀ ਆਰ ਪਰਫਾਰਮਿੰਗ ਵੈਲ ਮੈਂ ਤਰਵਾਈਆਂ ਕਾਂਗਰਸ ਦਾ ਕਾਂਗਰਸ ਨੂੰ ਲੀਡਰ ਸਬੰਧਤ ਆ ਪੰਜਾਬ ਦੀ ਚੋਣਾਂ